ਲਿਓ ਟਾਲਸਟਾਏ ਦੀ ਕਹਾਣੀ GYANWAN KON? ਅਨੁਵਾਦਕ- ਧਰਮ ਸਿੰਘ ਗੁਲ੍ਹਾਟੀ। ਇੱਕ ਬਿਸ਼ਪ ਜਹਾਜ਼ ਰਾਹੀਂ ਆਰਚੇਂਜਲ ਤੋਂ ਸੋਲੋਵੇਸਕ ਜਾ ਰਹੇ ਸਨ। ਸੋਲੋਵੇਸਕ ਵਿਖੇ ਈਸਾਈ ਸਾਧੂਆਂ ਦਾ ਮਸ਼ਹੂਰ ਮੱਠ ਸੀ। ਉਸ ਜਹਾਜ਼ 'ਚ ਹੋਰ ਵੀ ਕਈ ਮੁਸਾਫ਼ਰ ਮੱਠ ਦੀ ਯਾਤਰਾ ਲਈ ਜਾ ਰਹੇ ਸਨ। ਮੱਠ ਤੋਂ ਬਿਨਾਂ ਮੁਸਾਫ਼ਰ ਹੋਰ ਕਈ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਸਨ। ਬੜੀ ਹੀ ਸੁਖਦਾਈ ਘਟਨਾ ਸੀ। ਹਵਾ ਮੁਆਫ਼ਕ ਸੀ, ਮੌਸਮ ਵੀ ਸੁਹਾਵਣਾ ਸੀ। ਕੁਝ ਮੁਸਾਫ਼ਰ ਡੈੱਕ 'ਤੇ ਲੇਟੇ ਹੋਏ ਸਨ, ਕੁਝ ਰੋਟੀ ਖਾ ਰਹੇ ਸਨ, ਕੁਝ ਵੱਖ-ਵੱਖ ਟੋਲੇ ਬਣਾ ਕੇ ਗੱਲਾਂ-ਬਾਤਾਂ 'ਚ ਮਸਤ ਸਨ। ਬਿਸ਼ਪ ਵੀ ਡੈੱਕ 'ਤੇ ਆ ਗਏ ਤੇ ਇੱਧਰ-ਉੱਧਰ ਤੁਰਨ-ਫਿਰਨ ਲੱਗੇ। ਥੋੜ੍ਹੀ ਦੇਰ ਪਿੱਛੋਂ ਉਹਨਾਂ ਦੇਖਿਆ ਕਿ ਕੁਝ ਲੋਕ ਡੈੱਕ ਦੇ ਮੂਹਰਲੇ ਹਿੱਸੇ ਦੇ ਨੇੜੇ ਖੜੋਤੇ ਸਨ ਖੜੋਤੇ ਹਨ ਤੇ ਇੱਕ ਮਲਾਹ ਦੀਆਂ ਗੱਲਾਂ ਸੁਣ ਰਹੇ ਹਨ। ਉਹ ਉਂਗਲ ਦੇ ਇਸ਼ਾਰੇ ਨਾਲ ਸਮੁੰਦਰ ਦੇ ਇੱਕ ਖ਼ਾਸ ਪਾਸੇ ਵੱਲ ਇਸ਼ਾਰਾ ਕਰਦਿਆਂ ਆਲੇ-ਦੁਆਲੇ ਖੜੋਤੇ ਲੋਕਾਂ ਨੂੰ ਕੁਝ ਦੱਸ ਰਿਹਾ ਸੀ। ਬਿਸ਼ਪ ਵੀ ਉਸ ਪਾਸੇ ਦੇਖਣ ਲੱਗੇ, ਪਰ ਉਹਨਾਂ ਨੂੰ ਧੁੱਪ 'ਚ ਚਮਕਦੇ ਸਮੁੰਦਰ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਦਿਸ ਰਿਹਾ। ਆਪਣੀ ਜਗਿਆਸਾ ਸ਼ਾਂਤ ਕਰਨ ਲਈ ਉਹ ਮਲਾਹ ਕੋਲ ਚਲੇ ਗਏ। ਆਪਣੇ ਕੋਲ ਖਲੋਤੇ ਬਿਸ਼ਪ ਨੂੰ ਵੇਖ ਮਾਣ 'ਚ ਟੋਪੀ ਉਤਾਰ ਕੇ ਉਹਨਾਂ ਦਾ ਸੁਆਗਤ ਕੀਤਾ। ਦੂਜਿਆਂ ਲੋਕਾਂ ਵੀ ਏਦਾਂ ਹੀ ਪ੍ਰਣਾਮ ਕੀਤਾ। ਸਾਰੇ ਖ਼ਾਮੋਸ਼ ਹੋ ਗਏ। ਬਿਸ਼ਪ ਫ਼ਰਮਾਉਣ ਲੱਗੇ, "ਭਰਾਵੋ, ਮੈਂ ਤੁਹਾਡੀਆਂ ਗੱਲਾਂ 'ਚ ਅੜਿੱਕਾ ਨਹੀਂ ਪਾਉਣਾ ਚਾਹੁੰਦਾ। ਮੈਂ ਤਾਂ ਆਪ ਇਸ ਨੇਕ ਸੱਜਣ ਦੀਆਂ ਗੱਲਾਂ ਸੁਣਨ ਆਇਆਂ।" ਇੱਕ ਵਪਾਰੀ, ਜੋ ਦੂਜਿਆਂ ਮੁਸਾਫ਼ਰਾਂ ਤੋਂ ਕੁਝ ਵੱਧ ਦਲੇਰ ਸੀ, ਕਹਿਣ ਲੱਗਾ, "ਮਲਾਹ ਸਾਨੂੰ ਸਾਧੂਆਂ ਬਾਰੇ ਕੁਝ ਦੱਸ ਰਿਹਾ ਸੀ।" "ਕਿਹੜੇ ਸਾਧੂ?" ਬਿਸ਼ਪ ਨੇ ਖੂੰਜੇ 'ਚ ਪਏ ਇੱਕ ਸੰਦੂਕ 'ਤੇ ਬਹਿੰਦਿਆਂ ਪੁੱਛਿਆ। "ਮੈਨੂੰ ਵੀ ਉਹਨਾਂ ਬਾਰੇ ਕੁਝ ਦੱਸੋ। ਤੁਸੀਂ ਕਿਸ ਪਾਸੇ ਇਸ਼ਾਰਾ ਕਰ ਰਹੇ ਸੂ?" "ਉਹ ਵੇਖੋ, ਉਸ ਪਾਸੇ ਇੱਕ ਛੋਟਾ ਜਿਹਾ ਦੀਪ ਆ।" ਉਸ ਬੰਦੇ ਨੇ ਸਾਹਮਣੇ ਥੋੜ੍ਹਾ ਸੱਜੇ ਵੱਲ ਇੱਕ ਜਗ੍ਹਾ ਕੰਨੀ ਇਸ਼ਾਰਾ ਕਰਦਿਆਂ ਕਿਹਾ। "ਉਸ ਟਾਪੂ 'ਤੇ ਸਾਧੂ ਮੁਕਤੀ ਪ੍ਰਾਪਤ ਕਰਨ ਲਈ ਰਹਿੰਦੇ ਹਨ।" ਬਿਸ਼ਪ ਆਖਣ ਲੱਗੇ, "ਕਿੱਥੇ? ਮੈਨੂੰ ਤਾਂ ਕੁਝ ਵੀ ਨਹੀਂ ਦਿਸਦਾ।" "ਉਸ ਪਾਸੇ, ਕੁਝ ਦੂਰੀ 'ਤੇ। ਮੇਰੇ ਹੱਥ ਦੀ ਸੀਧ 'ਚ ਦੇਖੋ। ਬੱਦਲ ਦਾ ਛੋਟਾ ਜਿਹਾ ਟੁਕੜਾ ਦੇਖ ਰਹੇ ਹੋ ਨਾ ਤੁਸੀਂ? ਇਸ ਬੱਦਲੀ ਤੋਂ ਹੇਠਾਂ ਥੋੜ੍ਹੇ ਖੱਬੇ ਪਾਸੇ ਇੱਕ ਹਲਕਾ ਜਿਹਾ ਧੱਬਾ ਦਿਸ ਰਿਹਾ ਹੈ ਨਾ? ਬੱਸ ਇਹੀ ਟਾਪੂ।" ਬਿਸ਼ਪ ਨੇ ਚੰਗੀ ਤਰ੍ਹਾਂ ਦੇਖਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੂੰ ਸਮੁੰਦਰ 'ਚ ਚੀਜ਼ਾਂ ਪਛਾਣਨ ਦਾ ਅਭਿਆਸ ਨਹੀਂ ਸੀ। ਉਹਨਾਂ ਨੂੰ ਧੁੱਪ 'ਚ ਚਮਕਦੇ ਪਾਣੀ ਤੋਂ ਬਿਨਾਂ ਕੁਝ ਵੀ ਨਹੀਂ ਦਿਸਿਆ। "ਮੈਨੂੰ ਤਾਂ ਕੁਝ ਨਹੀਂ ਦਿਸ ਰਿਹਾ," ਬਿਸ਼ਪ ਕਹਿਣ ਲੱਗੇ। "ਅੱਛਾ, ਖ਼ੈਰ ਛੱਡੋ, ਇਹ ਦੱਸੋ ਕਿ ਉੱਥੇ ਕਿਹੜੇ ਸਾਧੂ ਰਹਿੰਦੇ ਹਨ?" ਮਲਾਹ ਨੇ ਕਿਹਾ, "ਉਹ ਪਵਿੱਤਰ ਆਦਮੀ ਲੋਕ ਹਨ। ਕਈ ਦਿਨ ਹੋਏ ਮੈਂ ਉਹਨਾਂ ਬਾਰੇ ਸੁਣਿਆ ਸੀ, ਪਰ ਭਾਗ ਭਰੇ ਦਰਸ਼ਨ ਦੋ ਸਾਲ ਪਹਿਲਾਂ ਹੀ ਹੋਏ ਹਨ।"
ਮਲਾਹ ਨੇ ਵਿਸਥਾਰ ਨਾਲ ਦੱਸਿਆ, "ਦੋ ਸਾਲ ਪਹਿਲਾਂ ਇੱਕ ਰਾਤ ਕਿਸ਼ਤੀ 'ਚ ਮੱਛੀਆਂ ਫੜਦਿਆਂ ਰਾਹੋਂ ਭਟਕ ਗਿਆ ਤੇ ਉਸ ਟਾਪੂ 'ਤੇ ਜਾ ਪਹੁੰਚਿਆ। ਉੱਥੇ ਖੜੋਤੇ ਇੱਕ ਬਜ਼ੁਰਗ ਦੇ ਦਰਸ਼ਨ ਹੋਏ। ਉਸ ਪਿੱਛੋਂ ਦੋ ਹੋਰ ਵਿਅਕਤੀ ਸਾਹਮਣੇ ਘਾਹ-ਫੂਸ ਦੀ ਝੁੱਗੀ 'ਚੋਂ ਬਾਹਰ ਆਏ। ਕਿਸ਼ਤੀ ਦੀ ਵੀ ਮੁਰੰਮਤ ਕਰਵਾਈ ਤੇ ਬੜੀ ਸੇਵਾ ਵੀ ਕੀਤੀ।" "ਉਹ ਕਿਸ ਰੰਗ-ਢੰਗ ਦੇ ਲੋਕ ਹਨ?" ਬਿਸ਼ਪ ਨੇ ਪੁੱਛਿਆ। ਮਲਾਹ ਦੱਸਣ ਲੱਗਿਆ, "ਉਹਨਾਂ 'ਚੋਂ ਇੱਕ ਬਹੁਤ ਮਧਰਾ ਹੈ, ਕੁਝ ਝੁਕਿਆ ਹੋਇਆ, ਲੰਮਾ ਮੋਟਾ ਜਿਹਾ ਚੋਲਾ ਪਾਉਂਦਾ। ਬਹੁਤ ਬਿਰਧ ਆ, ਸੌ ਸਾਲ ਤੋਂ ਵੀ ਵਧੇਰੇ ਉਮਰ ਹੋਊ। ਦਾੜ੍ਹੀ ਦੇ ਚਿੱਟੇ ਵਾਲ ਵੀ ਹੁਣ ਹਰੇ-ਹਰੇ ਹੋ ਗਏ ਹਨ। ਹਰ ਵੇਲੇ ਮੁਸਕਰਾਉਂਦੇ ਰਹਿੰਦੇ ਹਨ। ਚਿਹਰਾ ਇੰਨਾ ਲਿਸ਼ਕਦਾ ਕਿ ਜਿਵੇਂ ਕੋਈ ਦੇਵਦੂਤ ਹੋਵੇ। ਦੂਜਾ ਸਾਧੂ ਕੁਝ ਲੰਮੇਰਾ, ਪਰ ਉਹ ਹੈ ਉਹ ਵੀ ਕਾਫ਼ੀ ਬਿਰਧ। ਉਹ ਕਿਸਾਨਾਂ ਵਾਲਾ ਪਾਟਿਆ ਪੁਰਾਣਾ ਕੋਟ ਪਾਉਂਦਾ, ਚੌੜੀ ਦਾੜ੍ਹੀ ਤੇ ਪੀਲੇ-ਭੂਰੇ ਮਿਲੇ-ਜੁਲੇ ਵਾਲ, ਬਹੁਤ ਸਿਹਤਮੰਦ ਸਰੀਰ। ਮੈਂ ਕਿਸ਼ਤੀ ਸਿੱਧੀ ਕਰਵਾਉਣ ਲੱਗਿਆ, ਪਰ ਉਸ ਇਕੱਲੇ ਨੇ ਹੀ ਇਉਂ ਸਿੱਧੀ ਕਰ ਦਿੱਤੀ ਜਿਵੇਂ ਆਮ ਬਾਲਟੀ ਹੋਵੇ। ਉਹ ਸਾਧੂ ਵੀ ਬਹੁਤ ਨਿਮਰਤਾਵਾਨ ਤੇ ਖੁਸ਼ ਰਹਿਣਾ। ਤੀਸਰਾ ਸਾਧੂ ਕਾਫ਼ੀ ਲੰਮੇ ਕੱਦ ਦਾ, ਬਰਫ਼ ਜਿਹੀ ਚਿੱਟੀ ਦਾੜ੍ਹੀ ਗੋਡਿਆਂ ਤੱਕ ਲੰਮੀ ਆ, ਚਿਹਰਾ ਸਖ਼ਤ ਜਿਹਾ, ਭਰਵੱਟੇ ਸੰਘਣੇ ਤੇ ਵੱਡੇ-ਵੱਡੇ। ਬੱਸ ਬੋਰੀ ਦਾ ਇੱਕ ਟੁਕੜਾ ਲੱਕ ਦੁਆਲੇ ਵਲ੍ਹੇਟੀ ਰੱਖਦਾ।" "ਕੀ ਉਹਨਾਂ ਤੇਰੇ ਨਾਲ ਕੋਈ ਗੱਲਬਾਤ ਵੀ ਕੀਤੀ?" ਬਿਸ਼ਪ ਨੇ ਪੁੱਛਿਆ। "ਜ਼ਿਆਦਾਤਰ ਤਾਂ ਉਹ ਚੁੱਪ-ਚਾਪ ਹੀ ਕੰਮ ਕਰਦੇ ਰਹੇ। ਆਪੋ 'ਚ ਵੀ ਉਹ ਘੱਟ ਬੋਲੇ, ਬੱਸ ਅੱਖਾਂ ਦੇ ਇਸ਼ਾਰਿਆਂ ਨਾਲ ਹੀ ਸਾਰੀ ਸਾਰੀ ਜਾਂਦੇ ਰਹੇ। ਮੈਂ ਸਭ ਤੋਂ ਲੰਮੇ ਸਾਧੂ ਤਾਈਂ ਪੁੱਛਿਆ, ਕੀ ਉਹ ਇਸ ਟਾਪੂ 'ਤੇ ਕਾਫ਼ੀ ਚਿਰ ਤੋਂ ਰਹਿ ਰਹੇ ਹਨ? ਇਹ ਸੁਣਦਿਆਂ ਹੀ ਉਸਦੇ ਭਰਵੱਟੇ ਸੁੰਗੜ ਗਏ, ਜਿਵੇਂ ਉਹ ਨਾਰਾਜ਼ ਹੋ ਗਿਆ ਹੋਵੇ। ਪਰ ਸਭ ਤੋਂ ਬਿਰਧ ਸਾਧੂ ਨੇ ਉਸਦਾ ਹੱਥ ਆਪਣੇ ਹੱਥ 'ਚ ਲੈਂਦਿਆਂ ਮੁਸਕਾਇਆ। ਤਦ ਲੰਮਾ ਸਾਧੂ ਸ਼ਾਂਤ ਹੋ ਗਿਆ। ਬਜ਼ੁਰਗ ਸਾਧੂ ਨੇ ਸਿਰਫ਼ ਇਹੀ ਕਿਹਾ, "ਸਾਡੇ 'ਤੇ ਦਇਆ ਕਰੋ," ਤੇ ਫਿਰ ਮੁਸਕਰਾਇਆ। ਮਲਾਹ ਦੀ ਗੱਲਬਾਤ ਦੇ ਚਲਦਿਆਂ ਜਹਾਜ਼ ਉਸ ਟਾਪੂ ਦੇ ਹੋਰ ਨੇੜੇ ਪਹੁੰਚ ਗਿਆ ਸੀ। "ਜੇ ਮਹਾਰਾਜ ਜੀ ਤੁਸੀਂ ਦੇਖਣ ਦੀ ਕਿਰਪਾ ਕਰੋ ਤਾਂ ਹੁਣ ਉਹ ਟਾਪੂ ਚੰਗੀ ਤਰ੍ਹਾਂ ਦੇਖਿਆ ਜਾ ਸਕਦਾ," ਵਪਾਰੀ ਆਪਣੇ ਹੱਥ ਨਾਲ ਇਸ਼ਾਰਾ ਕਰਦਿਆਂ ਕਹਿਣ ਲੱਗਾ। ਬਿਸ਼ਪ ਨੇ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਤੇ ਇਸ ਵਾਰੀ ਉਹ ਟਾਪੂ ਨੂੰ, ਜੋ ਪਹਿਲਾਂ ਇੱਕ ਧੱਬਾ ਜਿਹਾ ਜਾਪ ਰਿਹਾ ਸੀ, ਕਾਲਾ ਜਿਹਾ, ਦੇਖਣ 'ਚ ਸਫਲ ਹੋ ਗਏ। ਮਲਾਹ ਨੂੰ ਪੁੱਛਣ ਲੱਗੇ, "ਇਹ ਕਿਹੜਾ ਟਾਪੂ ਹੋਇਆ?" "ਇਸ ਦਾ ਕੋਈ ਨਾਂ ਨਹੀਂ," ਮਲਾਹ ਨੇ ਦੱਸਿਆ। ਮਲਾਹ ਨੇ ਦੱਸਿਆ, "ਇਸ ਸਮੁੰਦਰ 'ਚ ਅਜਿਹੇ ਕਈ ਟਾਪੂ ਹਨ।" "ਕੀ ਇਹ ਸੱਚ ਹੈ ਕਿ ਸਾਧੂ ਆਪਣੀ ਮੁਕਤੀ ਦੇ ਹੀ ਉਦੇਸ਼ ਨਾਲ ਉੱਥੇ ਤਪ ਕਰਦੇ ਹਨ?" ਬਿਸ਼ਪ ਨੇ ਪੁੱਛਿਆ। "ਮਹਾਰਾਜ, ਸੁਣਿਆ ਤਾਂ ਏਦਾਂ ਹੀ ਹੈ, ਪਰ ਮੈਂ ਇਹ ਨਹੀਂ ਜਾਣਦਾ ਕਿ ਸੱਚ ਹੈ ਜਾਂ ਝੂਠ। ਮਲਾਹ ਤਾਂ ਉਹਨਾਂ ਸਾਧੂਆਂ ਨੂੰ ਅੱਖੀਂ ਡਿੱਠਾ ਦੱਸਦੇ ਹਨ, ਪਰ ਹੋ ਸਕਦਾ ਗੱਪ ਮਾਰਦੇ ਹੋਣ। ਮੈਂ ਉਸ ਟਾਪੂ 'ਤੇ ਉਤਰ ਕੇ ਉਹਨਾਂ ਦਰਵੇਸ਼ਾਂ ਦੇ ਦਰਸ਼ਨ ਕਰਨੇ ਲੋਚਦਾਂ। ਕੀ ਇਸ ਦਾ ਪ੍ਰਬੰਧ ਹੋ ਸਕਦਾ?" ਬਿਸ਼ਪ ਨੇ ਪੁੱਛਿਆ। ਬਿਸ਼ਪ ਨੇ ਫਰਮਾਇਆ। ਮਲਾਹ ਨੇ ਆਖਿਆ, "ਜਹਾਜ਼ ਉਸ ਟਾਪੂ ਦੇ ਵਧੇਰੇ ਨੇੜੇ ਨਹੀਂ ਜਾ ਸਕਦਾ, ਪਰ ਤੁਸੀਂ ਕਿਸ਼ਤੀ ਰਾਹੀਂ ਉੱਥੇ ਤੱਕ ਪਹੁੰਚ ਸਕਦੇ ਹੋ। ਕਪਤਾਨ ਨਾਲ ਗੱਲ ਕਰ ਲਈ ਜਾਵੇ।" ਕਪਤਾਨ ਨਾਲ ਗੱਲ ਕਰੀ। ਬਿਸ਼ਪ ਨੇ ਕਿਹਾ, "ਮੈਂ ਉਹਨਾਂ ਸਾਧੂਆਂ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਕਿਸ਼ਤੀ ਰਾਹੀਂ ਉਸ ਟਾਪੂ ਤੱਕ ਪਹੁੰਚਣ ਦਾ ਪ੍ਰਬੰਧ ਕਰ ਸਕਦੇ ਹੋ?"
ਕਪਤਾਨ ਨੇ ਹਾਂ ਤਾਂ ਕਰ ਦਿੱਤੀ, ਪਰ ਉੱਥੇ ਜਾਣ ਤੋਂ ਟਲ ਜਾਣ ਦੀ ਸਲਾਹ ਦਿੱਤੀ। "ਮਹਾਰਾਜ ਜੀ, ਉਹ ਸਾਧੂ ਇਸ ਯੋਗ ਨਹੀਂ ਕਿ ਤੁਸੀਂ ਮਿਲਣ ਦੀ ਕੋਸ਼ਿਸ਼ ਕਰੋ। ਮੈਨੂੰ ਪਤਾ ਲੱਗਿਆ ਕਿ ਉਹ ਬੇਹੱਦ ਮੂਰਖ ਬੰਦੇ ਹਨ। ਉਹ ਕੁਝ ਵੀ ਸਮਝਣੋਂ ਅਸਮਰੱਥ ਹਨ। ਇੱਕ ਸ਼ਬਦ ਵੀ ਨਹੀਂ ਬੋਲਦੇ, ਸਮੁੰਦਰ ਵਿਚਲੀਆਂ ਮੱਛੀਆਂ ਵਾਂਗ।" ਪਰ ਬਿਸ਼ਪ ਨੇ ਜ਼ੋਰ ਦਿੱਤਾ, "ਬੜੇ ਚਿਰ ਤੋਂ ਉਹਨਾਂ ਦੇ ਦਰਸ਼ਨ ਲੋਚ ਰਿਹਾਂ। ਜ਼ਰੂਰੀ ਪ੍ਰਬੰਧ ਕਰਨ 'ਤੇ ਤੁਹਾਡਾ ਜੋ ਵਾਧੂ ਖ਼ਰਚ ਹੋਵੇਗਾ, ਮੈਂ ਭਰਪਾਈ ਕਰਾਂਗਾ।" ਅੰਤ ਕਪਤਾਨ ਨੇ ਕਿਸ਼ਤੀ ਨੂੰ ਤਿਆਰ ਕਰਨ ਲਈ ਕਹਿ ਦਿੱਤਾ। ਜਹਾਜ਼ ਦੇ ਸਾਰੇ ਮੁਸਾਫ਼ਰ ਡੈੱਕ 'ਤੇ ਚੜ੍ਹ ਕੇ ਮੂਹਰਲੇ ਹਿੱਸੇ 'ਚ ਬਹਿ ਗਏ। ਸਭ ਦੀਆਂ ਨਜ਼ਰਾਂ ਉਸ ਟਾਪੂ ਵੱਲ ਸਨ। ਕੁਝ ਹੀ ਪਲਾਂ 'ਚ ਟਾਪੂ ਦੀਆਂ ਚੱਟਾਨਾਂ ਸਾਫ਼-ਸਾਫ਼ ਦਿਸਣ ਲੱਗੀਆਂ। ਘਾਹ-ਫੂਸ ਵਾਲੀ ਉਹ ਝੁੱਗੀ ਵੀ ਦਿਸ ਪਈ। ਕੁਝ ਚਿਰ ਪਿੱਛੋਂ ਇੱਕ ਵਿਅਕਤੀ ਨੂੰ ਉਹਨਾਂ ਸਾਧੂਆਂ ਦੇ ਵੀ ਦੂਰੋਂ ਦਰਸ਼ਨ ਹੋ ਗਏ। ਇੰਨੇ ਚਿਰ 'ਚ ਕਪਤਾਨ ਇੱਕ ਦੂਰਬੀਨ ਲੈ ਆਇਆ। ਟਾਪੂ ਨੂੰ ਪੜਤਾਲਿਆ, ਫਿਰ ਦੂਰਬੀਨ ਬਿਸ਼ਪ ਨੂੰ ਫੜਾਉਂਦਿਆਂ ਕਿਹਾ, "ਠੀਕ ਆ, ਉਸ ਟਾਪੂ ਦੇ ਕਿਨਾਰੇ 'ਤੇ ਤਿੰਨ ਵਿਅਕਤੀ ਖੜ੍ਹੇ ਹਨ, ਉਸ ਵੱਡੀ ਚੱਟਾਨ ਦੇ ਜ਼ਰਾ ਸੱਜੇ ਪਾਸੇ ਵੱਲ।" ਬਿਸ਼ਪ ਨੇ ਦੂਰਬੀਨ ਲੈਂਦਿਆਂ ਉਸ ਨੂੰ ਠੀਕ ਹਾਲਤ 'ਚ ਰੱਖਿਆ। ਤਿੰਨੇ ਵਿਅਕਤੀ ਦਿਸ ਪਏ। ਤਿੰਨੇ ਇੱਕ ਦੂਜੇ ਨੂੰ ਕੰਘੀ ਪਾਈ ਕਿਨਾਰੇ 'ਤੇ ਖੜੋਤੇ ਸਨ। ਕਪਤਾਨ ਨੇ ਬਿਸ਼ਪ ਵੱਲ ਮੁੜਦਿਆਂ ਕਿਹਾ, "ਮਹਾਰਾਜ ਜੀ, ਜਹਾਜ਼ ਇਸ ਤੋਂ ਅੱਗੇ ਨਹੀਂ ਜਾ ਸਕਦਾ। ਜੇ ਤੁਸੀਂ ਕਿਨਾਰੇ ਤੱਕ ਜਾਣਾ ਚਾਹੁੰਦੇ ਹੋ ਤਾਂ ਅਸੀਂ ਇੱਥੇ ਲੰਗਰ ਜਹਾਜ਼ ਰੋਕਣ ਲਈ ਲੋਹੇ ਦਾ ਕੁੰਡਾ ਪਾ ਦਿੰਦੇ ਹਾਂ। ਇੱਥੋਂ ਕਿਨਾਰੇ ਤੱਕ ਤੁਹਾਨੂੰ ਕਿਸ਼ਤੀ ਲੈ ਜਾਵੇਗੀ।" ਚਰਖੀ ਤੋਂ ਜੰਜੀਰ ਢਿੱਲੀ ਕਰ ਦਿੱਤੀ ਗਈ, ਲੰਗਰ ਪਾ ਦਿੱਤਾ ਗਿਆ, ਪਾਲ ਸ਼ਮਿਆਨੇ ਜਿਹੇ ਲਪੇਟ ਦਿੱਤੇ ਗਏ। ਇੱਕ ਝਟਕਾ ਜਿਹਾ ਲੱਗਿਆ, ਜਹਾਜ਼ ਹਿੱਲ ਗਿਆ। ਜਹਾਜ਼ 'ਚੋਂ ਇੱਕ ਕਿਸ਼ਤੀ ਸਮੁੰਦਰ 'ਚ ਠੇਲ੍ਹ ਦਿੱਤੀ ਗਈ। ਮਲਾਹਾਂ ਨੇ ਵੀ ਲੰਗੋਟ ਕੱਸ ਲਏ। ਬਿਸ਼ਪ ਪੌੜੀ ਰਾਹੀਂ ਉੱਤਰ ਕੇ ਕਿਸ਼ਤੀ 'ਚ ਉਹਨਾਂ ਲਈ ਰੱਖੀ ਇੱਕ ਕੁਰਸੀ 'ਤੇ ਜਾ ਬੈਠੇ। ਟਾਪੂ ਵੱਲ ਦੇਖਣ ਲੱਗੇ। ਮਲਾਹਾਂ ਨੇ ਚੱਪੂ ਚਲਾਏ। ਕਿਸ਼ਤੀ ਬੜੀ ਤੇਜ਼ੀ ਨਾਲ ਟਾਪੂ ਵੱਲ ਵਧਣ ਲੱਗੀ। ਮੰਜ਼ਿਲ ਛੇਤੀ-ਛੇਤੀ ਨੇੜੇ ਆ ਰਹੀ ਸੀ। ਕਿਸ਼ਤੀ ਕਿਨਾਰੇ ਲੱਗੀ। ਇੱਕ ਮਲਾਹ ਨੇ ਹੇਠਾਂ ਉਤਰ ਕੇ ਕਿਸ਼ਤੀ ਦਾ ਮੁੱਠਾ ਫੜ ਲਿਆ। ਬਿਸ਼ਪ ਕਿਨਾਰੇ 'ਤੇ ਜਾ ਉਤਰੇ। ਬਜ਼ੁਰਗ ਸਾਧੂਆਂ ਨੇ ਸਿਰ ਝੁਕਾ ਕੇ ਬਿਸ਼ਪ ਦਾ ਸੁਆਗਤ ਕੀਤਾ। ਬਿਸ਼ਪ ਨੇ ਆਸ਼ੀਰਵਾਦ ਦਿੱਤਾ। ਬਿਰਧ ਸਾਧੂਆਂ ਨੇ ਹੋਰ ਨਿਵੰਦਿਆਂ ਪ੍ਰਣਾਮ ਕੀਤਾ। ਬਿਸ਼ਪ ਉਹਨਾਂ ਨੂੰ ਸੰਬੋਧਿਤ ਹੋਏ, "ਮੈਂ ਸੁਣਿਆ ਕਿ ਤੁਸੀਂ ਪਰਮਾਤਮਾ ਲੋਕ ਹੋ। ਇੱਥੇ ਰਹਿ ਕੇ ਮੁਕਤੀ ਪ੍ਰਾਪਤ ਲਈ ਕੋਸ਼ਿਸ਼ ਕਰ ਰਹੇ ਹੋ ਤੇ ਭਗਵਾਨ ਯੀਸ਼ੂ ਤੋਂ ਮਨੁੱਖਾਂ ਲਈ ਅਰਦਾਸਾਂ ਕਰਦੇ ਰਹਿੰਦੇ ਹੋ। ਰੱਬ ਦੀ ਅਪਾਰ ਕਿਰਪਾ ਨਾਲ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਤੁੱਛ ਸੇਵਕ ਬਣਨ ਤੇ ਉਸ ਦੇ ਸ਼ਰਧਾਲੂਆਂ ਨੂੰ ਧਰਮ ਦੇ ਰਾਹ 'ਤੇ ਚਲਾਉਣ ਤੇ ਉਪਦੇਸ਼ ਦੇਣ ਦਾ ਜ਼ਿੰਮਾ ਮੈਨੂੰ ਸੌਂਪਿਆ ਗਿਆ ਹੈ। ਹੇ ਰੱਬ ਦੇ ਭਗਤੋ, ਮੈਂ ਕਿੰਨੇ ਚਿਰਾਂ ਤੋਂ ਤੁਹਾਡੇ ਦਰਸ਼ਨਾਂ ਨੂੰ ਲੋਚਦਾ ਸਾਂ ਅਤੇ ਧਰਮ ਦਾ ਉਪਦੇਸ਼ ਦੇਣਾ ਚਾਹੁੰਦਾ ਸਾਂ।" ਤਿੰਨਾਂ ਸਾਧੂਆਂ ਇੱਕ ਦੂਜੇ ਵੱਲ ਵੇਖਦਿਆਂ ਮੁਸਕਰਾਹਟਾਂ ਛੱਡੀਆਂ, ਫਿਰ ਖਾਮੋਸ਼ ਖੜੋਤੇ ਰਹੇ। ਬਿਸ਼ਪ ਬੋਲੇ, ਮੈਨੂੰ ਇਹ ਦੱਸਣ ਦੀ ਕਿਰਪਾ ਕਰੋ ਕਿ ਤੁਸੀਂ ਆਪਣੀ ਮੁਕਤੀ ਲਈ ਕੀ ਉਪਾਅ ਕਰਦੇ ਹੋ ਤੇ ਇਸ ਟਾਪੂ 'ਤੇ ਪ੍ਰਭੂ ਦੀ ਸੇਵਾ ਕਿਵੇਂ ਕਰਦੇ ਹੋ? ਤਿੰਨਾਂ ਬਜ਼ੁਰਗਾਂ 'ਚੋਂ ਵਿਚਕਾਰਲੇ ਨੇ ਇੱਕ ਠੰਡਾ ਸਾਹ ਭਰਦਿਆਂ ਸਭ ਤੋਂ ਵਧੇਰੇ ਬਜ਼ੁਰਗ ਸਾਧੂ ਵੱਲ ਦੇਖਿਆ। ਉਹ ਬਿਰਧ ਸਾਧੂ ਮੁਸਕਰਾਇਆ ਤੇ ਬੋਲਿਆ, ਹੇ ਯੀਸ਼ੂ ਭਗਤ, ਅਸੀਂ ਪ੍ਰਭੂ ਸੇਵਾ ਦਾ ਢੰਗ ਨਹੀਂ ਜਾਣਦੇ। ਅਸੀਂ ਤਾਂ ਸਿਰਫ਼ ਆਪਣੀ ਸੇਵਾ ਤੇ ਮਦਦ ਕਰਦੇ ਹਾਂ। ਪਰ ਤੁਸੀਂ ਪ੍ਰਭੂ ਅੱਗੇ ਕਿੱਦਾਂ ਅਰਦਾਸ ਕਰਦੇ ਹੋ? ਬਿਸ਼ਪ ਨੇ ਪੁੱਛਿਆ। ਸਾਧੂ ਨੇ ਕਿਹਾ, ਅਸੀਂ ਇੱਦਾਂ ਅਰਦਾਸ ਕਰਦੇ ਹਾਂ, ਤੁਸੀਂ ਤਿੰਨ ਤੁਸੀਂ ਹੋ, ਤਿੰਨ ਅਸੀਂ ਹਾਂ, ਸਾਡੇ 'ਤੇ ਮਿਹਰ ਕਰੋ। ਅਤੇ ਜਦ ਉਸ ਬਜ਼ੁਰਗ ਨੇ ਇੱਦਾਂ ਕਿਹਾ ਤਾਂ ਤਿੰਨੇ ਆਕਾਸ਼ ਵੱਲ ਝਾਕੇ ਤੇ ਇਹਨਾਂ ਸ਼ਬਦਾਂ ਨੂੰ ਦੁਹਰਾਇਆ, ਤਿੰਨ ਤੁਸੀਂ ਹੋ, ਤਿੰਨ ਅਸੀਂ ਹਾਂ, ਸਾਡੇ 'ਤੇ ਮਿਹਰ ਕਰੋ। ਬਿਸ਼ਪ ਮੁਸਕਰਾਏ। ਜਾਪਦਾ ਹੈ ਕਿ ਤੁਸੀਂ ਪਵਿੱਤਰ ਤ੍ਰੈ ਮੂਰਤੀ ਬਾਰੇ ਜ਼ਰੂਰ ਸੁਣਿਆ, ਪਰ ਤੁਸੀਂ ਠੀਕ ਢੰਗ ਨਾਲ ਪ੍ਰਾਰਥਨਾ ਨਹੀਂ ਕਰਦੇ। ਬਿਸ਼ਪ ਨੇ ਫਰਮਾਇਆ, ਹੇ ਗੁਰਮੁਖੋ, ਤੁਸਾਂ ਮੇਰਾ ਦਿਲ ਜਿੱਤ ਲਿਆ। ਮੈਂ ਦੇਖ ਰਿਹਾ ਕਿ ਤੁਸੀਂ ਪ੍ਰਭੂ ਨੂੰ ਪ੍ਰਸੰਨ ਕਰਨਾ ਚਾਹੁੰਦੇ ਹੋ, ਪਰ ਉਸ ਦੀ ਭਗਤੀ ਦੀ ਰੀਤ ਠੀਕ ਨਹੀਂ ਨਿਭਾਉਂਦੇ। ਤੁਸਾਂ ਜੋ ਰੀਤ ਦੱਸੀ ਆ, ਉਹ ਅਰਦਾਸ ਕਰਨ ਲਈ ਠੀਕ ਨਹੀਂ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਰੱਬ ਅੱਗੇ ਅਰਦਾਸ ਕਰਨ ਦੀ ਰੀਤ ਦੱਸਦਾਂ। ਇਹ ਰੀਤ ਮੇਰੀ ਆਪਣੀ ਨਹੀਂ, ਸਗੋਂ ਪ੍ਰਭੂ ਨੇ ਆਪਣੇ ਪਵਿੱਤਰ ਗ੍ਰੰਥ 'ਚ ਸਭ ਮਨੁੱਖਾਂ ਨੂੰ ਹੁਕਮ ਦਿੱਤਾ ਹੈ ਕਿ ਉਹ ਏਦਾਂ ਅਰਦਾਸ ਕਰਿਆ ਕਰਨ। ਇੰਨਾ ਕਹਿ ਕੇ ਬਿਸ਼ਪ ਨੇ ਸਾਧੂਆਂ ਨੂੰ ਦੱਸਿਆ ਕਿ ਪ੍ਰਭੂ ਨੇ ਕਿੱਦਾਂ ਆਪਣਾ ਆਪ ਮਨੁੱਖਾਂ ਲਈ ਪ੍ਰਗਟਾਇਆ ਤੇ ਉਹਨਾਂ ਨੂੰ ਪਿਤਾ ਪਰਮੇਸ਼ਰ, ਪੁੱਤਰ ਪਰਮੇਸ਼ਵਰ ਅਤੇ ਪਰਮੇਸ਼ਰ ਪਵਿੱਤਰ ਆਤਮਾ ਦੇ ਸਬੰਧ 'ਚ ਗਿਆਨ ਬਖਸ਼ਿਆ। ਫਿਰ ਬਿਸ਼ਪ ਨੇ ਫਰਮਾਇਆ, ਪ੍ਰਭੂ ਪੁੱਤਰ ਮਨੁੱਖਤਾ ਦੇ ਕਲਿਆਣ ਲਈ ਧਰਤੀ 'ਤੇ ਅਵਤਾਰ ਧਾਰਿਆ। ਉਹਨਾਂ ਸਾਨੂੰ ਅਰਦਾਸ ਕਰਨੀ ਸਿਖਾਈ। ਸੁਣੋ ਉਹ ਰੀਤ ਸੁਣੋ ਉਹ ਰੀਤ ਤੇ ਮੇਰੇ ਪਿੱਛੇ-ਪਿੱਛੇ ਤੁਸੀਂ ਵੀ ਉਹ ਸ਼ਬਦ ਦੁਹਰਾਓ। ਸਾਡੇ ਪਿਤਾ। ਪਹਿਲੇ ਬਜ਼ੁਰਗ ਨੇ ਦੁਹਰਾਇਆ, ਸਾਡੇ ਪਿਤਾ। ਫਿਰ ਦੂਜੇ ਬਜ਼ੁਰਗ ਨੇ ਕਿਹਾ, ਸਾਡੇ ਪਿਤਾ। ਫਿਰ ਤੀਜੇ ਬਜ਼ੁਰਗ ਨੇ ਵੀ ਦੁਹਰਾਇਆ, ਸਾਡੇ ਪਿਤਾ। ਬਿਸ਼ਪ ਨੇ ਅਗਲੀ ਤੁਕ ਪੜ੍ਹੀ, ਤੂੰ ਜੋ ਸਵਰਗ 'ਚ ਹੈਂ। ਪਹਿਲੇ ਸਾਧੂ ਨੇ ਦੁਹਰਾਇਆ, ਤੂੰ ਜੋ ਸੁਰਗ 'ਚ ਹੈਂ। ਪਰ ਦੂਜੇ ਸਾਧੂ ਨੇ ਦੁਹਰਾਉਣ ਸਮੇਂ ਸ਼ਬਦਾਂ 'ਚ ਗੜਬੜ ਹੋ ਗਈ। ਲੰਮਾ ਸਾਧੂ ਉਹ ਸ਼ਬਦ ਠੀਕ ਨਾ ਉਚਾਰ ਸਕਿਆ। ਵਾਲਾਂ ਨੇ ਉਸ ਦਾ ਮੂੰਹ ਢੱਕ ਲਿਆ, ਜਿਸ ਨਾਲ ਉਹ ਸਾਫ਼-ਸਾਫ਼ ਬੋਲ ਨਾ ਸਕਿਆ। ਤਿੰਨਾਂ ਸਾਧੂਆਂ 'ਚੋਂ ਜੋ ਸਭ ਤੋਂ ਬਿਰਧ ਸੀ, ਉਸ ਦੇ ਮੂੰਹ 'ਚ ਦੰਦ ਨਹੀਂ ਸਨ, ਇਸ ਲਈ ਉਹ ਵੀ ਸ਼ਬਦਾਂ ਦਾ ਠੀਕ ਉਚਾਰਨ ਨਾ ਕਰ ਸਕਿਆ। ਬਿਸ਼ਪ ਨੇ ਮੁੜ ਉਹੀ ਸ਼ਬਦ ਦੁਹਰਾਏ। ਤਿੰਨੇ ਸਾਧੂਆਂ ਉਹੀ ਤੁਕ ਪੜ੍ਹੀ। ਬਿਸ਼ਪ ਨੇੜੇ ਪਈ ਇੱਕ ਚੱਟਾਨ 'ਤੇ ਬਹਿ ਗਏ। ਤਿੰਨੇ ਬਜ਼ੁਰਗ ਉਹਨਾਂ ਸਾਹਮਣੇ ਖਲੋਤੇ ਰਹੇ ਤੇ ਉਹਨਾਂ ਦੇ ਚਿਹਰੇ ਵੱਲ ਧਿਆਨ ਨਾਲ ਵੇਖਦਿਆਂ ਉਹਨਾਂ ਰਾਹੀਂ ਉਚਾਰੇ ਸ਼ਬਦਾਂ ਨੂੰ ਘੜੀ-ਘੜੀ ਦੁਹਰਾਉਂਦੇ ਰਹੇ। ਸਾਰਾ ਦਿਨ ਬਿਸ਼ਪ ਕੋਸ਼ਿਸ਼ ਕਰਦੇ ਰਹੇ। ਉਹ ਇੱਕ-ਇੱਕ ਸ਼ਬਦ ਵੀਹ-ਵੀਹ, ਤੀਹ-ਤੀਹ, ਸਗੋਂ ਸੌ-ਸੌ ਵਾਰ ਉਚਾਰਦੇ ਰਹੇ ਅਤੇ ਬਿਰਧ ਸਾਧੂ ਉਹਨਾਂ ਸ਼ਬਦਾਂ ਨੂੰ ਬਿਸ਼ਪ ਦੇ ਪਿੱਛੇ-ਪਿੱਛੇ ਦੁਹਰਾਉਂਦੇ ਰਹੇ। ਤਿੰਨੇ ਬਿਰਧ ਘੜੀ-ਘੜੀ ਭੁੱਲਦੇ, ਬਿਸ਼ਪ ਉਹਨਾਂ ਨੂੰ ਸੁਧਾਰਦੇ ਤੇ ਵਾਰ-ਵਾਰ ਨਵੇਂ ਸਿਰਿਓਂ ਅਰਦਾਸ ਬੁਲਵਾਉਂਦੇ। ਬਿਰਧ ਸਾਧੂਆਂ ਦਾ ਬਿਸ਼ਪ ਨੇ ਤਦ ਤੱਕ ਖਹਿੜਾ ਨਹੀਂ ਸੀ ਛੱਡਿਆ, ਜਦ ਤੱਕ ਪੂਰੀ ਅਰਦਾਸ ਸਿਖਾ ਨਹੀਂ ਸੀ ਛੱਡੀ। ਇੱਥੋਂ ਤੱਕ ਕਿ ਹੁਣ ਉਹ ਪਿੱਛੇ-ਪਿੱਛੇ ਬੋਲਣ ਦੀ ਥਾਂ ਆਪੇ ਹੀ ਅਰਦਾਸ ਦਾ ਉਚਾਰਨ ਕਰ ਸਕਦੇ ਸਨ।
ਵਿਚਕਾਰਲੇ ਸਾਧੂ ਨੇ ਅਰਦਾਸ ਸਭ ਤੋਂ ਪਹਿਲਾਂ ਯਾਦ ਕੀਤੀ। ਬਿਸ਼ਪ ਨੇ ਘੜੀ-ਘੜੀ ਸਾਰੀ ਅਰਦਾਸ ਉਸ ਤੋਂ ਸੁਣੀ। ਆਖ਼ਰਕਾਰ ਦੂਜੇ ਸਾਧੂ ਵੀ ਪਹਿਲੇ ਸਾਧੂ ਵਾਂਗ ਉਚਾਰਨ ਕਰਨ 'ਚ ਸਫਲ ਹੋ ਗਏ। ਜਦੋਂ ਬਿਸ਼ਪ ਜਾਣ ਲਈ ਉੱਠੇ ਤਾਂ ਪੂਰਾ ਹਨੇਰਾ ਹੋ ਚੁੱਕਿਆ ਸੀ। ਚਾਨਣੀ ਸਮੁੰਦਰ ਹੇਠਾਂ ਫੈਲ ਚੁੱਕੀ ਸੀ। ਜਦੋਂ ਫਿਲਿਪ ਨੇ ਬਜ਼ੁਰਗਾਂ ਬਜ਼ੁਰਗ ਸਾਧੂਆਂ ਤੋਂ ਵਿਦਾਇਗੀ ਲਈ, ਸਾਧੂਆਂ ਨੇ ਧਰਤੀ 'ਤੇ ਮੱਥਾ ਟੇਕ ਕੇ ਬਿਸ਼ਪ ਨੂੰ ਪ੍ਰਣਾਮ ਕੀਤਾ। ਬਿਸ਼ਪ ਨੇ ਹਰੇਕ ਨੂੰ ਵਾਰੀ-ਵਾਰੀ ਚੁੰਮਿਆ। ਜਾਣ ਵੇਲੇ ਫੇਰ ਆਖਿਆ ਕਿ ਹੁਣ ਉਹ ਇਸੇ ਰੀਤ ਨਾਲ ਪ੍ਰਭੂ ਮੂਹਰੇ ਅਰਦਾਸ ਕਰਿਆ ਕਰਨ। ਬਿਸ਼ਪ ਕਿਸ਼ਤੀ 'ਚ ਬਹਿ ਗਏ ਤੇ ਮਲਾਹ ਜਹਾਜ਼ ਵੱਲ ਲੈ ਤੁਰੇ। ਕਿਸ਼ਤੀ 'ਚ ਬਹਿ ਕੇ ਬਿਸ਼ਪ ਮਹਾਰਾਜ ਨੇ ਤਿੰਨਾਂ ਸਾਧੂਆਂ ਦੀਆਂ ਆਵਾਜ਼ਾਂ ਸੁਣੀਆਂ। ਉਹ ਅਜੇ ਵੀ ਕਿਨਾਰੇ 'ਤੇ ਖੜੋਤੇ ਉੱਚੀ ਆਵਾਜ਼ ਨਾਲ ਪ੍ਰਭੂ ਵਾਲੀ ਅਰਦਾਸ ਦੁਹਰਾ ਰਹੇ ਸਨ। ਕਿਸ਼ਤੀ ਹੌਲੀ-ਹੌਲੀ ਜਹਾਜ਼ ਦੇ ਨੇੜੇ ਪਹੁੰਚ ਗਈ। ਇੱਥੇ ਆਵਾਜ਼ਾਂ ਤਾਂ ਸੁਣਨੋਂ ਬੰਦ ਹੋ ਗਈਆਂ, ਪਰ ਤਿੰਨਾਂ ਦੇ ਚਿਹਰੇ ਅਜੇ ਵੀ ਉੱਦਾਂ ਹੀ ਖੜੋਤੇ ਦਿਸ ਰਹੇ ਸਨ। ਬਿਸ਼ਪ ਦੇ ਜਹਾਜ਼ 'ਚ ਬੈਠਦਿਆਂ ਹੀ ਕਪਤਾਨ ਨੇ ਸੀਟੀ ਮਾਰੀ। ਜਹਾਜ਼ ਚੱਲ ਪਿਆ। ਹੁਣ ਜਹਾਜ਼ ਟਾਪੂ ਤੋਂ ਉਲਟ ਪਾਸੇ ਚੱਲ ਰਿਹਾ ਸੀ। ਬਿਸ਼ਪ ਡੈਕ ਦੇ ਪਿਛਲੇ ਹਿੱਸੇ 'ਚ ਬੈਠ ਗਏ ਤੇ ਟਾਪੂ ਨੂੰ ਦੇਖਣ ਲੱਗੇ, ਜਿਸ ਜਿਸ ਨੂੰ ਹੁਣ ਛੱਡ ਚੱਲੇ ਸਨ। ਕੁਝ ਚਿਰ ਤਾਂ ਸਾਧੂਆਂ ਦੇ ਚਿਹਰੇ ਦਿਸਦੇ ਰਹੇ, ਪਰ ਦੂਰੀ ਵਧਦੀ ਗਈ ਤਾਂ ਦਿਸਣੋਂ ਹਟ ਗਏ। ਪਰ ਟਾਪੂ ਦਾ ਆਕਾਰ ਅਜੇ ਵੀ ਦਿਸ ਰਿਹਾ ਸੀ। ਕੁਝ ਚਿਰ ਪਿੱਛੋਂ ਟਾਪੂ ਵੀ ਅੱਖੋਂ ਅੱਖੀਓਂ ਅੱਖੀਓਂ ਓਹਲੇ ਹੋ ਗਿਆ। ਹੁਣ ਚੁਪਾਸੇ ਕੇਵਲ ਸਮੁੰਦਰ ਦਾ ਪਾਣੀ ਨਜ਼ਰ ਆ ਰਿਹਾ ਸੀ ਤੇ ਜਿਸ 'ਤੇ ਚਾਨਣੀ ਖਿੱਲਰੀ ਹੋਈ ਸੀ। ਥੋੜ੍ਹੀ ਦੇਰ ਪਿੱਛੋਂ ਸਾਰੇ ਮੁਸਾਫਰ ਸੌਣ ਲਈ ਲੇਟ ਗਏ। ਡੈਕ 'ਤੇ ਪੂਰੀ ਖਾਮੋਸ਼ੀ ਛਾ ਗਈ। ਬਿਸ਼ਪ ਮਹਾ ਮਹਾਰਾਜ ਜੀ ਨੂੰ ਅਜੇ ਨੀਂਦ ਨਹੀਂ ਸੀ ਆ ਰਹੀ। ਇਸ ਲਈ ਉਹ ਸਮੁੰਦਰ ਦੇ ਉਸ ਹਿੱਸੇ ਨੂੰ ਸਧਰਾਈਆਂ ਅੱਖਾਂ ਨਾਲ ਦੇਖਦੇ ਰਹੇ, ਜਿੱਥੇ ਉਹ ਟਾਪੂ ਸੀ, ਜੋ ਹੁਣ ਅੱਖੀਓਂ ਓਹਲੇ ਸੀ। ਬਿਸ਼ਪ ਤਿੰਨਾਂ ਸਾਧੂਆਂ ਮਹਾਤਮਾ ਸਾਧੂਆਂ ਬਾਰੇ ਸੋਚਦੇ ਮਸਤ ਹੁੰਦੇ ਰਹੇ। ਸੋਚਣ ਲੱਗੇ, ਕਿੰਨੇ ਖੁਸ਼ ਹੋਏ ਸਨ ਸਾਧੂ ਪੂਰੀ ਅਰਦਾਸ ਯਾਦ ਕਰਕੇ। ਬਿਸ਼ਪ ਪ੍ਰਭੂ ਦਾ ਧੰਨਵਾਦ ਕਰਨ ਲੱਗੇ, ਜਿਸ ਦੀ ਮਿਹਰ ਵਰਤੀਨ 'ਤੇ ਉਹ ਟਾਪੂ 'ਤੇ ਪਹੁੰਚੇ ਤੇ ਤਿੰਨ ਮਹਾਤਮਾ ਸਾਧੂਆਂ ਨੂੰ ਆਤਮਿਕ ਤੌਰ 'ਤੇ ਤਕੜਿਆਂ ਕੀਤਾ। ਬਿਸ਼ਪ ਉੱਥੇ ਬੈਠੇ ਇਹਨਾਂ ਹੀ ਖਿਆਲਾਂ 'ਚ ਮਸਤ ਸਨ ਤੇ ਸਮੁੰਦਰ ਦੇ ਉਸ ਹਿੱਸੇ ਵੱਲੋਂ ਜਿੱਥੋਂ ਉਹ ਟਾਪੂ ਦਿਸਣੋਂ ਹਟ ਗਿਆ ਸੀ, ਅਚਾਨਕ ਇੱਕ ਚਿੱਟੀ ਤੇ ਚਮਕਦੀ ਚੀਜ਼ ਵੇਖੀ। ਚਾਨਣ ਨੇ ਸਮੁੰਦਰ ਤਲ 'ਤੇ ਜੋ ਚੰਨ ਚਨੇ ਚੰਨ ਚਨੇਰਾ ਰਾਹ ਬਣਾ ਦਿੱਤਾ ਸੀ, ਉਸ 'ਤੇ ਉਹ ਚੀਜ਼ ਤੁਰਦੀ ਜਹਾਜ਼ ਵੱਲ ਆ ਰਹੀ ਸੀ। ਕੀ ਇਹ ਕੋਈ ਸਮੁੰਦਰੀ ਬਗਲਾ ਹੈ ਜਾਂ ਕਿਸੇ ਛੋਟੀ ਕਿਸ਼ਤੀ ਦੇ ਛੋਟੇ-ਛੋਟੇ ਚਮਕਦਾਰ ਬਾਦਬਾਨ ਹਨ? ਬਿਸ਼ਪ ਇਸ ਅਨੋਖੀ ਚੀਜ਼ ਨੂੰ ਹੈਰਾਨ ਹੁੰਦੇ ਵੇਖਣ ਲੱਗੇ। ਸੋਚਿਆ, ਕੋਈ ਕਿਸ਼ਤੀ ਹੋਊ ਜੋ ਸਾਡੇ ਜਹਾਜ਼ ਦਾ ਪਿੱਛਾ ਕਰ ਰਹੀ ਆ, ਪਰ ਇਹ ਤਾਂ ਲੋੜੋਂ ਵੱਧ ਤੇਜ਼ੀ ਨਾਲ ਸਾਡੇ ਵੱਲ ਆ ਰਹੀ ਆ। ਅਜੇ ਇੱਕ ਮਿੰਟ ਪਹਿਲਾਂ ਹੀ ਤਾਂ ਇਹ ਇੰਨੀ ਦੂਰ ਸੀ, ਪਰ ਹੁਣ ਇਹ ਬਹੁਤੇ ਨੇੜੇ ਆ ਆ ਗਈ ਆ। ਨਹੀਂ, ਇਹ ਕਿਸ਼ਤੀ ਨਹੀਂ ਹੋ ਸਕਦੀ। ਬਾਦਬਾਨ ਤਾਂ ਦੀਂਹਦੇ ਨਹੀਂ। ਖੈਰ ਜੋ ਵੀ ਆ, ਸਾਡਾ ਪਿੱਛਾ ਕੀਤਾ ਜਾ ਰਿਹਾ।
ਪਰ ਬਿਸ਼ਪ ਅਜੇ ਵੀ ਉਸ ਬਲਾ ਨੂੰ ਪਛਾਣ ਨਾ ਸਕੇ। ਨਾ ਇਹ ਸ਼ਕ ਨਾ ਇਹ ਕਿਸ਼ਤੀ ਹੈ, ਨਾ ਕੋਈ ਸਮੁੰਦਰੀ ਪੰਛੀ ਤੇ ਨਾ ਹੀ ਕੋਈ ਮੱਛੀ। ਫਿਰ ਇਸ ਦੀ ਸ਼ਕਲ ਇੰਨੀ ਵੱਡੀ ਹੈ ਕਿ ਮਨੁੱਖ ਹੋਣ ਦਾ ਵੀ ਸ਼ੱਕ ਨਹੀਂ ਹੁੰਦਾ। ਉਂਝ ਵੀ ਸਮੁੰਦਰ 'ਚ ਕੋਈ ਵਿਅਕਤੀ ਏਦਾਂ ਕਿਵੇਂ ਦੌੜ ਸਕਦਾ? ਬਿਸ਼ਪ ਨੇ ਮਲਾਹ ਨੂੰ ਆਵਾਜ਼ ਮਾਰੀ, "ਜ਼ਰਾ ਉੱਧਰ ਤਾਂ ਦੇਖੋ ਮੇਰੇ ਭਾਈ, ਉਹ ਕੀ ਚੀਜ਼ ਆ? ਕੀ ਹੈ ਉਹ?" ਬਿਸ਼ਪ ਨੇ ਫਿਰ ਆਪਣਾ ਸਵਾਲ ਦੁਹਰਾਇਆ, ਭਾਵੇਂ ਉਹ ਹੁਣ ਸਾਫ਼-ਸਾਫ਼ ਦੇਖ ਰਹੇ ਸਨ ਕਿ ਉਹ ਕੀ ਚੀਜ਼ ਆ। ਤਿੰਨੇ ਸਾਧੂ ਪਾਣੀ 'ਤੇ ਦੌੜਦੇ ਆ ਰਹੇ ਸਨ। ਤਿੰਨੇ ਭੜਕੀਲੀਆਂ, ਚਮਕਦੀਆਂ, ਭਰੀਆਂ ਦਾੜ੍ਹੀਆਂ ਵਾਲੇ ਜਹਾਜ਼ ਦੇ ਨੇੜੇ ਐਡੀ ਤੇਜ਼ੀ ਨਾਲ ਪਹੁੰਚ ਰਹੇ ਸਨ, ਮਾਨੋ ਜਹਾਜ਼ ਤਾਂ ਖੜੋਤਾ ਹੀ ਹੋਵੇ। ਉਹਨਾਂ ਨੂੰ ਦੇਖਦਿਆਂ ਹੀ ਡਰ ਦੇ ਮਾਰਿਆਂ ਮਲਾਹ ਹੱਥੋਂ ਪਤਵਾਰ ਛੁੱਟ ਗਈ। "ਹੇ ਰੱਬਾ! ਸਾਧੂ ਸਾਡੇ ਪਿੱਛੇ ਸਮੁੰਦਰ ਤਲ 'ਤੇ ਇੰਜ ਦੌੜਦੇ ਆ ਰਹੇ ਹਨ, ਮਾਨੋ ਉਹ ਪਾਣੀ ਨਾ ਹੁੰਦਿਆਂ ਖੁਸ਼ਕ ਧਰਤੀ ਹੋਵੇ," ਬਿਸ਼ਪ ਦੇ ਮੂੰਹੋਂ ਨਿਕਲਿਆ। ਬਿਸ਼ਪ ਦੀ ਆਵਾਜ਼ ਸੁਣ ਕੇ ਮੁਸਾਫ਼ਰ ਉੱਠ ਬੈਠੇ। ਸਾਰੇ ਬਿਸ਼ਪ ਕੋਲ ਆ ਕੇ ਇਕੱਠੇ ਹੋਏ। ਮੁਸਾਫ਼ਰਾਂ ਦੇਖਿਆ ਕਿ ਤਿੰਨੇ ਸਾਧੂ ਇੱਕ ਦੂਜੇ ਦਾ ਹੱਥ ਫੜੀ ਦੌੜਦੇ ਆ ਰਹੇ ਹਨ। ਸੱਜੇ-ਖੱਬੇ ਵਾਲੇ ਦੋਵੇਂ ਸਾਧੂ ਹੱਥ ਦੇ ਇਸ਼ਾਰੇ ਨਾਲ ਜਹਾਜ਼ ਰੋਕਣ ਲਈ ਕਹਿ ਰਹੇ ਹਨ। ਤਿੰਨੇ ਸਾਧੂ ਪਾਣੀ ਦੇ ਬਿਨਾਂ ਪੈਰ ਚੁੱਕੀ ਤਿਲਕਦੇ ਜਾ ਆ ਰਹੇ ਹਨ ਤਿਲਸਦੇ ਆ ਰਹੇ ਹਨ। ਜਹਾਜ਼ ਦੇ ਰੁਕਣੋਂ ਪਹਿਲਾਂ ਹੀ ਤਿੰਨੇ ਜਹਾਜ਼ ਤੱਕ ਪਹੁੰਚ ਗਏ। ਤਿੰਨੋਂ ਸਿਰ ਉੱਚੇ ਕਰਕੇ ਇੱਕੋ ਆਵਾਜ਼ 'ਚ ਆਖਣ ਲੱਗੇ, "ਹੇ ਯੀਸ਼ੂ ਭਗਤ, ਅਸੀਂ ਤੁਹਾਡੀ ਸਿਖਾਈ ਹੋਈ ਅਰਦਾਸ ਭੁੱਲ ਗਏ ਹਾਂ। ਜਦ ਤੱਕ ਤਾਂ ਅਸੀਂ ਦੁਹਰਾਉਂਦੇ ਰਹੇ, ਸਾਨੂੰ ਅਰਦਾਸ ਯਾਦ ਰਹੀ, ਪਰ ਜਦ ਅਸੀਂ ਦੁਹਰਾਉਣਾ ਅਕੇਰਾਂ ਬੰਦ ਕੀਤਾ ਤਾਂ ਅਸੀਂ ਉਸ ਦਾ ਇੱਕ ਸ਼ਬਦ ਭੁੱਲ ਗਏ ਤੇ ਹੁਣ ਤਾਂ ਸਾਰੀ ਹੀ ਅਰਦਾਸ ਭੁੱਲ ਗਈ ਹੈ। ਇੱਕ ਵੀ ਸ਼ਬਦ ਯਾਦ ਨਹੀਂ ਰਿਹਾ। ਕਿਰਪਾ ਕਰਕੇ ਸਾਨੂੰ ਦੁਬਾਰਾ ਅਰਦਾਸ ਕਰਨੀ ਸਿਖਾ ਦੇਵੋ।" ਬਿਸ਼ਪ ਨੇ ਉਂਗਲ ਨਾਲ ਆਪਣੀ ਛਾਤੀ 'ਤੇ ਕਰਾਸ ਦਾ ਨਿਸ਼ਾਨ ਬਣਾਇਆ ਤੇ ਜਹਾਜ਼ 'ਤੇ ਝੁਕ ਕੇ ਕਿਹਾ, "ਪ੍ਰਭੂ ਭਗਤੋ, ਤੁਹਾਡੀ ਆਪਣੀ ਬਣਾਈ ਪ੍ਰਾਰਥਨਾ ਹੀ ਰੱਬ ਤੱਕ ਪਹੁੰਚ ਜਾਵੇਗੀ। ਤੁਹਾਨੂੰ ਸਿਖਾਉਣਾ ਮੇਰੀ ਸਮਰੱਥਾ ਤੋਂ ਪਰੇ ਆ। ਤੁਸੀਂ ਸਾਡੇ ਪਾਪੀਆਂ ਲਈ ਵੀ ਪ੍ਰਭੂ ਮੂਹਰੇ ਅਰਦਾਸ ਕਰਨ ਦੀ ਕਿਰਪਾ ਕਰੋ।" ਤੇ ਬਿਸ਼ਪ ਨੇ ਝੁਕ ਕੇ ਬਜ਼ੁਰਗ ਸਾਧੂਆਂ ਨੂੰ ਪ੍ਰਣਾਮ ਕੀਤਾ। ਸਾਧੂ ਸਮੁੰਦਰ ਤਲ ਤੋਂ ਵਾਪਸ ਮੁੜ ਪਏ। ਜਿਸ ਥਾਂ ਤੋਂ ਉਹ ਤਿੰਨੇ ਅਲੋਪ ਹੋਏ, ਉੱਥੇ ਸਵੇਰ ਹੋਣ ਤੱਕ ਇੱਕ ਜੋਤ ਚਮਕਦੀ ਰਹੀ। ਸਮਾਪਤ। ਧੰਨਵਾਦ।